ਇੰਨੀ ਸੰਗਤ ਆਉਂਦੀ ਹੈ, ਸਾਰੀ ਸੰਗਤ ਦਾ ਵਿਸ਼ਵਾਸ ਬਣਿਆ ਹੋਇਆ, ਤੁਹਾਨੂੰ ਕਿੰਨਾ ਕੁ ਵਿਸ਼ਵਾਸ ਇਸ ਦਰ ਤੇ?
ਜੀ ਮੈਨੂੰ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਆ, ਮੈਂ ਜੋ ਮੰਗਦੇ ਮੈਂ ਵਾਹਿਗੁਰੂ ਸਾਰਾ ਕੁਝ ਦਿੰਦੇ ਨੇ। ਸਾਰਿਆਂ ਨੂੰ ਬਹੁਤ ਸਾਰਾ ਦੇਣ, ਬਹੁਤ ਸਾਰਾ ਸਤਿਕਾਰ ਕਰਨ, ਜਿਹੜੇ ਵੀ ਇੱਥੇ ਆਉਂਦੇ ਨੇ ਆਪਣੇ ਮਨ ਭਰਿਆ ਸ- ਮਨੋਕਾਮਨਾ ਪੂਰੀਆਂ ਕਰਦੇ ਨੇ।
ਹੁੰਦੀ ਹੈ, ਕੀ ਮੰਗਿਆ ਬਾਬਾ ਜੀ?
ਮੈਂ ਵੀ ਬਾਬਾ ਜੀ ਕੋ ਆਹੀ ਮੰਗਿਆ ਵੀ ਮੈਨੂੰ ਠੀਕ ਠਾਕ ਰੱਖਿਓ ਮੇਰੇ ਬੇਟੇ ਕਰਕੇ। ਮੇਰੀ ਦਸ ਸਾਲ ਹੋ ਗਈ ਹੈ, ਮੇਰੇ ਡਾਇਲਸਿਸ ਹੁੰਦੀ ਪਈ ਹੈ। ਬਾਬਾ ਜੀ ਹਿੰਮਤ ਦਿੰਦੇ ਆਉਣ ਦੀ। ਹੁਣ ਮੇਰੀ ਕੱਲ੍ਹ ਡਾਇਲਸਿਸ ਹੋਈ, ਅੱਜ ਮੈਂ ਆਈ ਹਾਂ। ਨਹੀਂ ਤਾਂ ਡਾਇਲਸਿਸ ਕਿਡਨੀ ਵਾਲਾ ਪੇਸ਼ੈਂਟ ਤਾਂ ਕੱਟਦਾ ਹੀ ਨਹੀਂ, ਤੇ ਮੈਨੂੰ ਦਸ ਸਾਲ ਹੋ ਗਏ ਤੇ ਇਹਨਾਂ ਦੀ ਰਹਿਮਤ ਹੈ।
ਕਹਿੰਦੇ ਆ ਨਾ ਵੀ ਜਦੋਂ ਅਸੀਂ ਇਹ ਦਰ ਦੇ ਨਾਲ ਜੁੜ ਜਾਂਦੇ, ਸਾਡੀ ਜ਼ਿੰਦਗੀ 'ਚ ਬੜਾ ਬਦਲਾਵ ਆਉਂਦਾ, ਬੜੇ ਚੇਂਜ ਆਉਂਦੇ।
ਸੱਚ ਹੈ, ਸੱਚ ਹੈ, ਬਹੁਤ।
ਕੀ ਕੀ ਮਹਿਸੂਸ ਕੀਤਾ ਤੁਸੀਂ ਜਦੋਂ
ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦੀ, ਮਹਿਸੂਸ ਬਹੁਤ ਕੀਤਾ।
ਹੂੰ ਅੱਖਾਂ ਭਰ ਆਉਂਦੀਆਂ ਨੇ ਕਈ ਵਾਰ।
ਬਹੁਤ। ਜੇ ਪਿਓ ਨਾ ਹੁੰਦਾ ਪਤਾ ਨਹੀਂ ਦੁੱਖ ਕੱਟਦਾ ਕੋਈ ਕਿ ਨਹੀਂ ਕੱਟਦਾ। ਪਿਓ ਵੀ ਇਹ, ਮਾਂ ਵੀ ਇਹ, ਭਰਾ ਵੀ ਇਹ, ਭੈਣ ਵੀ ਇਹ, ਬਸ।
ਜਦ ਤੋਂ ਅਸੀਂ ਜੁੜੇ ਹਾਂ ਠੀਕ ਚੱਲ ਰਿਹਾ ਭਾਈ। ਹੁਣ ਤਾਂ ਬਾਬਾ ਮਿਹਰਾਂ ਕਰ ਰਹੇ ਨੇ, ਸਭ ਕੁਝ ਜੋ ਮੰਗਣਾ ਮਿਲ ਹੀ ਰਿਹਾ ਸਾਨੂੰ ਤਾਂ ਭਾਈ, ਠੀਕ ਹੈ।
ਝੋਲੀਆਂ ਭਰ ਕੇ ਭੇਜਦੇ ਨੇ ਬਾਬਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ।
ਮੈਂ ਕਹਿੰਦੇ ਜੋ ਇਸ ਦਰ ਤੋਂ ਮੰਗਦੇ ਆ ਸਾਰਾ ਕੁਝ ਨਸੀਬ ਹੋ ਜਾਂਦਾ।
ਹਾਂਜੀ ਮੈਮ। ਮੈਮ ਮੈਂ ਨਾ ਬੇਟਾ ਮੰਗਿਆ ਸੀ। ਹਾਂਜੀ।
ਕਿੰਨੇ ਸਾਲਾਂ ਬਾਅਦ?
ਇੱਕ ਸਾਲ ਬਾਅਦ।
ਇੱਕ ਸਾਲ ਬਾਅਦ ਬੇਟਾ ਹੋਇਆ।
ਨਹੀਂ ਨਾ ਠੀਕ ਰਹਿੰਦੀ ਸੀ, ਮੇਰਾ ਬੇਟਾ ਵੀ ਨਹੀਂ ਠੀਕ ਰਹਿੰਦਾ। ਜਦੋਂ ਦੇ ਚੁਪਹਿਰਾ ਸਾਹਿਬ ਹੁੰਦੇ ਉਦੋਂ ਦੇ ਸਹੀ ਸਾਰਾ ਕੁਛ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਏ ਹਾਂ ਔਰ ਦਰਸ਼ਨ ਤੁਹਾਨੂੰ ਕਰਾਵਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਬੁੱਧਵਾਰ ਸੰਗਤ ਆਉਂਦੀ ਹੈ ਤੇ ਚੁਪਹਿਰਾ ਸਾਹਿਬ ਕੱਟਦੀ ਹੈ। ਸੋ ਕਹਿੰਦੇ ਨੇ ਇਸ ਦਰਬਾਰ ਦੇ ਉੱਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਹਾਲਾਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਸਥਿਤ ਹੈ, ਪਰ ਸੰਗਤਾਂ ਨੇ ਜਿਹੜੀਆਂ ਬਠਿੰਡਾ, ਮਾਨਸਾ, ਬਰਨਾਲਾ, ਫਰੀਦਕੋਟ, ਇੰਨੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਔਰ ਇਹ ਪਵਿੱਤਰ ਧਰਤੀ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਜੋ ਵੀ ਖੁਆਇਸ਼ ਮੰਗੀ ਜਾਂਦੀ ਹੈ, ਜੋ ਵੀ ਮੰਨਤ ਮੰਗੀ ਜਾਂਦੀ ਹੈ, ਜ਼ਰੂਰ ਪੂਰੀ ਹੁੰਦੀ ਹੈ। ਸੋ ਬਿਲਕੁਲ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਸੰਗਤਾਂ ਇਸ ਦਰ ਦੇ ਉੱਤੇ ਆ ਕੇ ਇਸ ਤਰ੍ਹਾਂ ਮਹਿਸੂਸ ਕਰਦੀਆਂ ਨੇ ਜਿਵੇਂ ਆਪਣੀ ਪਿਓ ਦੀ ਬੁੱਕਲ ਦੇ ਵਿੱਚ ਆ ਗਈਆਂ ਹੋਣ। ਸੋ ਬਿਲਕੁਲ ਸੰਗਤਾਂ ਦੀ ਜ਼ੁਬਾਨੀ ਸੁਣਾਵਾਂਗੇ ਕਿ ਇਸ ਦਰ ਦੇ ਉੱਤੇ ਆ ਕੇ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ ਤੇ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਉਂਦੇ ਨੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਨੀ ਆ। ਇਹ ਤਸਵੀਰਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੀਆਂ ਤਸਵੀਰਾਂ, ਜਿੱਥੇ ਸੰਗਤਾਂ ਦਾ ਸਵੇਰ ਤੋਂ ਹੀ ਆਉਣਾ ਜਾਣਾ ਲੱਗਿਆ ਹੋਇਆ ਹੈ। ਸੋ ਭਾਰੀ ਭੀੜ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ, ਰਸ਼ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਜੂਨ ਮਹੀਨੇ ਦਾ ਜ਼ਿਕਰ ਕੀਤਾ ਜਾਵੇ ਤਾਂ ਸੰਗਤਾਂ ਦੀ ਗਿਣਤੀ ਦੇ ਵਿੱਚ ਉਦੋਂ ਕਮੀ ਨਹੀਂ ਸੀ ਆਈ ਔਰ ਹੁਣ ਲਗਭਗ ਠੰਡ ਦੀ ਸ਼ੁਰੂਆਤ ਹੋਣ ਤੇ ਆ ਗਈ ਹੈ, ਪਰ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਦਾ। ਸੋ ਆਪਣੇ ਜ਼ਰੂਰੀ ਕੰਮ ਛੱਡ ਕੇ ਜਿਹੜੇ ਸੰਗਤ ਇੱਥੇ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬੈਠ ਕੇ ਚੁਪਹਿਰਾ ਸਾਹਿਬ ਕਰਦੀ ਹੈ। ਹਾਲਾਂਕਿ ਇਹ ਮੰਨਿਆ ਜਾਂਦਾ ਹੈ, ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਸ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜੋ ਵੀ ਆਉਂਦਾ, ਆਪਣੇ ਮਨ ਦੇ ਵਿੱਚ ਇੱਛਾ ਲੈ ਕੇ ਆਉਂਦਾ ਔਰ ਉਸ ਦੀ ਇੱਛਾ ਜਿਹੜੀ ਜ਼ਰੂਰ ਪੂਰੀ ਹੁੰਦੀ ਹੈ। ਸੋ ਆਓ ਪਹਿਲਾਂ ਤੁਹਾਨੂੰ ਅਲੌਕਿਕ ਦਰਸ਼ਨ ਕਰਵਾ ਦਿੰਦੇ ਹਾਂ ਔਰ ਉਸ ਤੋਂ ਬਾਅਦ ਸੰਗਤਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ। ਇੰਨੀ ਸੰਗਤ ਆਉਂਦੀ ਹੈ, ਸਾਰੀ ਸੰਗਤ ਦਾ ਵਿਸ਼ਵਾਸ ਬਣਿਆ ਹੋਇਆ, ਤੁਹਾਨੂੰ ਕਿੰਨਾ ਕੁ ਵਿਸ਼ਵਾਸ ਇਸ ਦਰ ਤੇ?
ਜੀ ਮੈਨੂੰ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਆ, ਮੈਂ ਜੋ ਮੰਗਦੇ ਮੈਨੂੰ ਵਾਹਿਗੁਰੂ ਸਾਰਾ ਕੁਝ ਦਿੰਦੇ ਨੇ। ਸਾਰਿਆਂ ਨੂੰ ਬਹੁਤ ਸਾਰਾ ਦੇਣ, ਬਹੁਤ ਸਾਰਾ ਸਤਿਕਾਰ ਕਰਨ, ਜਿਹੜੇ ਵੀ ਇੱਥੇ ਆਉਂਦੇ ਨੇ ਆਪਣੇ ਮਨ ਭਰਿਆ ਸ- ਮ- ਮਨੋਕਾਮਨਾ ਪੂਰੀਆਂ ਕਰਦੇ ਨੇ।
ਹੁੰਦੀ ਹੈ, ਕੀ ਮੰਗਿਆ ਬਾਬਾ ਜੀ?
ਮੈਂ ਵੀ ਬਾਬਾ ਜੀ ਕੋ ਆਹੀ ਮੰਗਿਆ ਵੀ ਮੈਨੂੰ ਠੀਕ ਠਾਕ ਰੱਖਿਓ ਮੇਰੇ ਬੇਟੇ ਕਰਕੇ। ਮੇਰੀ ਦਸ ਸਾਲ ਹੋ ਗਈ ਹੈ ਮੇਰੇ ਡਾਇਲਸਿਸ ਹੁੰਦੀ ਪਈ ਹੈ। ਬਾਬਾ ਜੀ ਹਿੰਮਤ ਦਿੰਦੇ ਆਉਣ ਦੀ।
ਹੂੰ
ਹੁਣ ਮੇਰੀ ਕੱਲ੍ਹ ਡਾਇਲਸਿਸ ਹੋਈ, ਅੱਜ ਮੈਂ ਆਈ ਹਾਂ। ਨਹੀਂ ਤਾਂ ਡਾਇਲਸਿਸ ਕਿਡਨੀ ਵਾਲਾ ਪੇਸ਼ੈਂਟ ਤਾਂ ਘਟਦਾ ਹੀ ਨਹੀਂ, ਤੇ ਮੈਨੂੰ ਦਸ ਸਾਲ ਹੋ ਗਏ ਤੇ ਇਹਨਾਂ ਦੀ ਰਹਿਮਤ ਹੈ।
ਕਹਿੰਦੇ ਆ ਨਾ ਵੀ ਜਦੋਂ ਅਸੀਂ ਇਹ ਦਰ ਦੇ ਨਾਲ ਜੁੜ ਜਾਂਦੇ, ਸਾਡੀ ਜ਼ਿੰਦਗੀ 'ਚ ਬੜਾ ਬਦਲਾਵ ਆਉਂਦਾ, ਬੜੇ ਚੇਂਜ ਆਉਂਦੇ ਆ।
ਸੱਚ ਹੈ, ਸੱਚ ਹੈ, ਬਹੁਤ।
ਆਉਂਦਾ ਜੀ? ਕੀ ਕੀ ਮਹਿਸੂਸ ਕੀਤਾ ਤੁਸੀਂ ਜਦੋਂ ਤੋਂ ਇੱਥੇ ਆਉਣ ਲੱਗੇ?
ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦੀ, ਮਹਿਸੂਸ ਬਹੁਤ ਕੀਤਾ।
ਹੂੰ ਅੱਖਾਂ ਭਰ ਆਉਂਦੀਆਂ ਨੇ ਕਈ ਵਾਰੀ।
ਬਹੁਤ। ਜੇ ਪਿਓ ਨਾ ਹੁੰਦਾ ਪਤਾ ਨਹੀਂ ਦੁੱਖ ਕੱਟਦਾ ਕੋਈ ਕਿ ਨਹੀਂ ਕੱਟਦਾ। ਪਿਓ ਵੀ ਇਹ, ਮਾਂ ਵੀ ਇਹ, ਭਰਾ ਵੀ ਇਹ, ਭੈਣ ਵੀ ਇਹ, ਬਸ।
ਜਦ ਤੋਂ ਅਸੀਂ ਜੁੜੇ ਹਾਂ ਠੀਕ ਚੱਲ ਰਿਹਾ ਭਾਈ, ਹੁਣ ਤਾਂ ਬਾਬਾ ਮਿਹਰਾਂ ਕਰ ਰਹੇ ਨੇ, ਸਭ ਕੁਝ ਜੋ ਮੰਗਣਾ ਮਿਲ ਹੀ ਰਿਹਾ ਸਾਨੂੰ ਤਾਂ ਭਾਈ, ਠੀਕ ਹੈ।
ਹੂੰ ਕਹਿੰਦੇ ਝੋਲੀਆਂ ਭਰ ਕੇ ਭੇਜਦੇ ਨੇ ਬਾਬਾ ਦੀਪ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ।
ਅੱਛਾ ਭੈਣੇ, ਕਹਿੰਦੇ ਜੋ ਇਸ ਦਰ ਤੋਂ ਮੰਗਦੇ ਆ ਸਾਰਾ ਕੁਝ ਨਸੀਬ ਹੋ ਜਾਂਦਾ। ਕੀ ਮੰਗਿਆ ਸੀ ਭੈਣੇ?
ਹਾਂਜੀ ਮੈਮ। ਮੈਮ, ਇਹਨਾਂ ਨਾ ਬੇਟਾ ਮੰਗਿਆ ਸੀਗਾ।
ਹਾਂ, ਕਿੰਨੇ ਸਾਲਾਂ ਬਾਅਦ?
ਹਾਂਜੀ, ਤੇ ਇੱਕ ਸਾਲ ਬਾਅਦ।
ਇੱਕ ਸਾਲ ਬਾਅਦ ਬੇਟਾ ਹੋਇਆ।
ਹਾਂਜੀ, ਨਹੀਂ ਨਾ ਠੀਕ ਰਹਿੰਦੀ ਸੀ, ਮੇਰਾ ਬੇਟਾ ਵੀ ਨਹੀਂ ਠੀਕ ਰਹਿੰਦਾ।
ਅੱਛਾ ਜੀ।
ਜਦੋਂ ਦੇ ਚੁਪਹਿਰਾ ਸਾਹਿਬ ਹੁੰਦੇ, ਉਦੋਂ ਦਾ ਸਹੀ ਸਾਰਾ ਕੁਛ।